ਵਿਆਹ ਦੀ ਤਰੀਕ ਪੱਕੀ ਕਰਨੀ ਹੈ। ਇੱਕ ਧਿਰ ਕਹਿੰਦੀ ਵੀ ਅਸੀਂ ਪੋਹ ਦੇ ਮਹੀਨੇ ਵਿਆਹ ਨਹੀਂ ਰੱਖਣਾ ਹੈਗਾ, ਤੇ ਦੂਜੀ ਕਹਿੰਦੀ ਨਾ ਜੀ, ਸਾਰੇ ਰਿਸ਼ਤੇਦਾਰ ਬਾਹਰੋਂ ਆਏ ਬੈਠੇ ਐ, ਤੇ ਅੱਜ ਕੱਲ੍ਹ ਕੌਣ ਵਿਚਾਰ ਕਰਦਾ, ਅੱਜ ਕੱਲ੍ਹ ਨਹੀਂ ਕੋਈ ਵਿਚਾਰ ਕਰਦਾ, ਵਿਆਹ ਸ਼ਾਦੀ ਮੰਗਣੇ ਮੁੰਗਣੇ ਪੋਹ ਦੇ ਮਹੀਨੇ 'ਚ ਕਰੀ ਹੋਈ ਜਾਂਦੇ ਆ ਲੋਕੀ। ਵਿਚਾਰ ਤਾਂ ਤਾਂ ਕਰੋਗੇ ਨਾ ਜੇ ਪਤਾ ਹੋਊਗਾ ਕਿ ਕੀ ਹੋਇਆ ਸੀ ਇਸ ਮਹੀਨੇ ਦੇ ਵਿੱਚ। ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦੀ ਹਾਂ, ਤੁਹਾਨੂੰ ਉੱਥੇ ਲੈ ਕੇ ਜਾਂਦੀ ਹਾਂ। ਜੇ ਉਹ ਤੋਂ ਬਾਅਦ ਵੀ ਵਿਆਹ ਰੱਖਣਾ ਹੈ ਨਾ, ਇਸ ਮਹੀਨੇ 'ਚ ਰੱਖ ਲਿਓ। ਪੋਹ ਦਾ ਮਹੀਨਾ ਚੜ੍ਹ ਚੁੱਕਿਆ, ਆਹੀ ਦਿਨ ਚੱਲ ਰਹੇ ਸੀ। ਅਨੰਦਪੁਰ ਦਾ ਛੋਟਾ ਜਿਹਾ ਕਿਲ੍ਹਾ ਤੇ 8 ਮਹੀਨੇ ਹੋ ਚੁੱਕੇ ਆ ਉਹਨੂੰ ਘੇਰਾ ਪਏ ਨੂੰ। 8 ਮਹੀਨੇ। 3 ਮਈ 1704 ਨੂੰ ਘੇਰਾ ਪਿਆ ਸੀ, ਆਹ ਦਸੰਬਰ ਮਹੀਨਾ ਆ ਚੁੱਕਾ। ਤੇ ਇਹਨਾਂ 8 ਮਹੀਨਿਆਂ 'ਚ ਕੀ ਕੀ ਵਾਪਰਿਆ, ਕਦੇ ਸੋਚਿਆ? ਘੇਰਾ ਇੰਨਾ ਸਖਤ ਹੈ ਕਿ ਪਾਣੀ ਵੀ ਕਿਲ੍ਹੇ ਦੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਰਾਸ਼ਨ ਤਾਂ ਦੂਰ ਦੀ ਗੱਲ ਹੈ। ਸਿੰਘਾਂ ਨੇ ਸਬਜ਼ੀਆਂ ਵੀ ਖਾਧੀਆਂ, ਸਿੰਘਾਂ ਨੇ ਦਾਲਾਂ ਵੀ ਮੁਕਾ ਛੱਡੀਆਂ, ਸਿੰਘਾਂ ਨੇ ਜੋ ਮਾੜਾ ਮੋਟਾ ਰਾਸ਼ਨ ਇੱਧਰੋਂ ਉੱਧਰੋਂ ਬਚਿਆ ਸੀ ਉਹ ਵੀ ਖਾ ਲਿਆ। ਕਿਸੇ ਨੇ ਸਿਰਫ ਆਪਣੇ ਬੱਚਿਆਂ ਨੂੰ ਦਿੱਤਾ, ਕਿਸੇ ਨੇ ਸਿਰਫ ਆਪਣੀਆਂ ਮਾਤਾਵਾਂ ਨੂੰ ਦਿੱਤਾ, ਬੀਬੀਆਂ ਨੂੰ ਦਿੱਤਾ। ਕਿਸੇ ਨੇ ਕਿੰਨੇ ਕਿੰਨੇ ਦਿਨ ਭੁੱਖੇ ਗੁਜ਼ਾਰੇ ਕਿ ਗਾਂਹ ਗੁਜ਼ਾਰਾ ਕਰਨਾ। ਤੇ ਫਿਰ ਅੰਤ ਨੂੰ ਨਾ ਦਰਖਤਾਂ ਦੇ ਪੱਤੇ ਵੀ ਸੂਤ ਕੇ ਖਾ ਲਏ। ਕਵੀ ਸੈਨਾਪਤ, ਜੋ ਗੁਰੂ ਸਾਹਿਬ ਦਾ ਸਮਕਾਲੀ ਕਵੀ ਆ, ਉਹਨੇ ਇੱਥੋਂ ਤੱਕ ਲਿਖਿਆ ਕਿ ਚਾਰ ਸਿੰਘ ਪਾਣੀ ਕੋ ਜਾਵੇਂ, ਦੋ ਜੂਝੇ ਦੋ ਪਾਣੀ ਲੈ ਆਵੇ। ਇਹ ਕਿਲ੍ਹੇ ਚੋਂ ਚਾਰ ਸਿੰਘ ਨਿਕਲਦੇ ਆ, ਦੋ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਆ ਤੇ ਦੋ ਪਾਣੀ ਲੈ ਕੇ ਆਉਂਦੇ ਆ। ਤੇ ਕਿੰਨਾ ਕੁ ਪਾਣੀ ਲੈ ਕੇ ਆਉਂਦੇ ਹੋਣਗੇ, ਕਿਵੇਂ ਸਹਾਰਦੇ ਹੋਣਗੇ? ਤੇ ਫਿਰ ਨਾ ਇਸ ਕੌਮ ਨੂੰ ਪੁੱਛਿਆ ਜਾਂਦਾ ਹੈ ਕਿ ਨਹਿਰਾਂ ਦੇ ਵਾਸਤੇ, ਪਾਣੀਆਂ ਦੇ ਵਾਸਤੇ ਲੜਨ ਲਈ ਕਿਉਂ ਕਮਲੇ ਹੋ ਜਾਂਦੇ ਹੋ? ਦੋ ਘੁੱਟ ਪਾਣੀਆਂ ਵਾਸਤੇ ਸ਼ਹਾਦਤਾਂ ਦਿੱਤੀਆਂ ਹੋਈਆਂ ਨੇ, ਨਹਿਰਾਂ ਤੇ ਵੱਡੀ ਗੱਲ ਹੈ। ਇੱਕ ਹੋਰ ਗੱਲ ਚੱਲਦੀ ਹੈ ਕਿ ਜਿਹੜੇ ਕੁਝ ਸਿੱਖ ਸੀਗੇ ਨਾ, ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਛੱਡ ਗਏ। ਗੁਰੂ ਨੇ ਬਾਅਦ ਚ ਮਾਫ ਕਰਤਾ ਸੀਗਾ, ਪਰ ਕਦੇ ਸੋਚਿਆ ਕਿ ਉਸ ਵਕਤ ਹਾਲਾਤ ਕੀ ਸੀ, ਕਿਉਂ ਗਏ ਹੋਣਗੇ? ਸਿੱਖਾਂ ਦੇ ਭੁੱਖ ਨਾਲ ਮਾਸ ਵੀ ਤਨ ਤੋਂ ਅਲੱਗ ਹੋਣ ਲੱਗ ਪਏ ਸੀ। ਇੰਨੀ ਭੁੱਖ, ਬੱਚੇ, ਬਜ਼ੁਰਗ। ਕਦੇ ਤਵਾਰੀਖ ਗੁਰੂ ਖਾਲਸਾ ਪੜ੍ਹਿਓ, ਐਸੋ ਹਾਲ ਹਮਾਰਾ ਭਇਓ, ਹਾਡ ਚਾਮ ਹਮਰੋ ਗਲ ਗਇਓ। ਮਾਤਾ ਗੁਜਰੀ ਦੇ ਚਾਰੇ ਸਾਹਿਬਜ਼ਾਦੇ, ਧੰਨ ਗੁਰੂ ਗੋਬਿੰਦ ਸਿੰਘ ਜੀ, ਸਿੱਖ ਸਭ ਕਿਲ੍ਹੇ ਦੇ ਅੰਦਰ ਨੇ ਤੇ ਖਾਣ ਨੂੰ ਕੁਝ ਵੀ ਨਹੀਂ, ਬਾਹਰ ਘੇਰਾ ਪਿਆ ਹੋਇਆ। ਅਸਾਮ ਦੇ ਰਾਜੇ ਰਤਨ ਰਾਏ ਵੱਲੋਂ ਭੇਂਟ ਕੀਤਾ ਪ੍ਰਸ਼ਾਦੀ ਹਾਥੀ ਭੁੱਖ ਨਾਲ ਤੜਫ ਤੜਫ ਕੇ ਮਰ ਚੁੱਕਾ। ਸੋਚੋ ਕੀ ਹਾਲ ਹੋਊਗਾ ਮਾਸੂਮਾਂ ਦਾ, ਮਾਤਾਵਾਂ ਦਾ। ਤੇ ਬਾਹਰ ਘੇਰਾ ਪਤਾ ਕੌਣ ਪਾਈ ਬੈਠਾ? ਇਕੱਲੇ ਮੁਗਲ ਨਹੀਂ ਹੈਗੇ, ਮੁਗਲਾਂ ਦੇ ਨਾਲ ਉਹ ਹਿੰਦੂ ਪਹਾੜੀ ਰਾਜੇ ਵੀ ਘੇਰਾ ਪਾਈ ਬੈਠੇ ਆ, ਜਿਨ੍ਹਾਂ ਦੇ ਦਾਦਿਆਂ ਨੂੰ ਕਿਲ੍ਹੇ ਦੇ ਅੰਦਰ ਭੁੱਖੇ ਪਿਆਸੇ ਬੈਠੇ ਚਾਰ ਮਾਸੂਮ ਸਾਹਿਬਜ਼ਾਦਿਆਂ ਦਾ ਪੜਦਾਦਾ ਗਵਾਲੀਅਰ ਦੇ ਕਿਲ੍ਹੇ ਚੋਂ ਜਹਾਂਗੀਰ ਦੀ ਕੈਦ ਚੋਂ ਥੰਮਾਂ ਨਾਲੋਂ ਛੁਡਵਾ ਕੇ ਲੈ ਕੇ ਆਇਆ ਸੀ।
ਰਾਜਾ ਅਜਮੇਰ ਚੰਦ ਜਾ ਕੇ ਦੱਖਣ ਚ ਔਰੰਗਜ਼ੇਬ ਕੋਲ ਪਿੱਟਿਆ, ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਤਾਕਤ ਨੂੰ ਖਤਮ ਕਰੋ, ਅਸੀਂ ਤੁਹਾਡੇ ਨਾਲ ਆ। ਤੇ ਪਤਾ ਤੁਹਾਨੂੰ, ਇਹ ਉਹੀ ਪਹਾੜੀ ਰਾਜੇ ਆ, ਉਹੀ ਪਹਾੜੀ ਰਾਜੇ ਆ ਜਿਨ੍ਹਾਂ ਕੋਲੇ ਔਰੰਗਜ਼ੇਬ ਨੂੰ ਦੇਣ ਲਈ ਟੈਕਸ ਜੋਗੇ ਪੈਸੇ ਨਹੀਂ ਸੀ। ਜਦ ਔਰੰਗਜ਼ੇਬ ਨੇ ਇਹਨਾਂ ਪਹਾੜੀ ਰਾਜਿਆਂ ਦੇ ਉੱਤੇ ਫੌਜਾਂ ਚਾੜੀਆਂ ਸੀ, ਤਾਂ ਇਹਨਾਂ ਦੀ ਮਦਦ ਪਤਾ ਕਿਹਨੇ ਕੀਤੀ ਸੀ? ਇਹਦੀ ਮਦਦ ਕਿਲੇ ਦੇ ਅੰਦਰ ਭੁੱਖੇ ਬੈਠੇ ਉਸੇ ਮਰਦ ਅਗੰਮੜੇ ਨੇ ਕੀਤੀ ਸੀ। ਤੇ ਅੱਜ ਇਹ ਅਹਿਸਾਨ ਫਰਾਮੋਸ਼ ਘੇਰਾ ਪਾ ਕੇ ਬੈਠੇ ਆ। ਰਾਜੇ ਅਜਮੇਰ ਚੰਦ ਦੀਆਂ ਸ਼ਿਕਾਇਤਾਂ ਪਤਾ ਕੀ ਸੀ ਔਰੰਗਜ਼ੇਬ ਦੇ ਕੋਲ? ਕਿ ਨਾ ਗੁਰੂ ਤੁਹਾਡੇ ਵਾਂਗੂ ਤਖਤ ਲਾਉਂਦਾ ਹੈ, ਤੁਹਾਡੇ ਵਾਂਗੂ ਦਰਬਾਰ ਲਾਉਂਦਾ ਹੈ, ਲੋਕ ਇਹਦੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੇ ਆ ਤੇ ਉਹ ਸ਼ਿਕਾਇਤਾਂ ਉਹਨਾਂ ਦੇ ਫੈਸਲੇ ਕਰਦਾ ਹੈ, ਉਹਨਾਂ ਦੇ ਦੁੱਖ ਹਰਦਾ ਹੈ, ਉਹਨਾਂ ਦੇ ਦੁੱਖ ਖਤਮ ਕਰਦਾ ਹੈ, ਨਗਾਰਾ ਵਜਾਉਂਦਾ ਹੈ। ਉਹਨਾਂ ਵੇਲਿਆਂ ਦੇ ਵਿੱਚ ਹੁਕਮ ਸੀ ਕਿ ਨਗਾਰਾ ਨਾ ਕੇਵਲ ਬਾਦਸ਼ਾਹ ਵਜਾ ਸਕਦਾ ਹੈ। ਔਰੰਗਜ਼ੇਬ ਦੇ ਪੁੱਤਰ ਨੇ ਇੱਕ ਵਾਰੀ ਨਗਾਰਾ ਵਜਾਤਾ ਸੀਗਾ ਕਾਬਲ ਦਾ ਗਵਰਨਰ ਬਣਨ ਦੀ ਖੁਸ਼ੀ ਦੇ ਵਿੱਚ, ਤੇ ਉਹਨੇ ਉਹਨੂੰ ਵੀ ਸਖਤ ਤਾੜਨਾ ਕੀਤੀ ਸੀ। ਇਹ ਸ਼ਿਕਾਇਤਾਂ ਸੀ ਜੋ ਰਾਜੇ ਭੀਮ ਚੰਦ ਦੇ ਪੁੱਤ ਅਜਮੇਰ ਚੰਦ ਨੇ ਔਰੰਗਜ਼ੇਬ ਕੋਲ ਗੁਰੂ ਸਾਹਿਬ ਦੇ ਖਿਲਾਫ ਕੀਤੀਆਂ ਸੀ। ਮੈਂ ਇਹਨਾਂ ਦਿਨਾਂ ਦੇ ਬਾਰੇ ਰੋਜ਼ ਤੁਹਾਨੂੰ ਥੋੜਾ ਥੋੜਾ ਦੱਸੂੰਗੀ, ਤੇ ਜੇ ਉਸ ਤੋਂ ਬਾਅਦ ਵੀ ਤੁਹਾਡਾ ਮਨ ਹੋਇਆ ਇਸ ਮਹੀਨੇ ਦੇ ਵਿੱਚ ਵੈਰਾਗ ਨਾ ਕਰਨ ਦਾ, ਖੁਸ਼ੀਆਂ ਮਨਾਉਣ ਦਾ, ਨੱਚਣ ਗਾਉਣ ਦਾ, ਤੇ ਤੁਹਾਡੀ ਮਰਜ਼ੀ। ਪਰ ਸੁਣ ਜ਼ਰੂਰ ਲਿਓ। ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦਾ ਵਿਆਹ ਰੱਖਣਾ ਹੈ ਹਾਲੇ। ਇੱਕ ਵਾਰੀ ਸੁਣ ਲੈਣਗੇ ਤਾਂ ਮੈਨੂੰ ਪਤਾ ਵੀ ਸਾਡੀ ਕੌਮ ਇੰਨੀ ਬੇਦਰਦ ਨਹੀਂ ਹੈ, ਇੰਨੇ ਪਾਗਲ ਅਸੀਂ ਨਹੀਂ ਆ, ਅਸੀਂ ਆਪਣੀ ਕੌਮ ਦੇ ਸਕੇ ਹੈਗੇ ਆ। It's just that ਕਿ ਸਾਨੂੰ ਦੱਸਿਆ ਨਹੀਂ ਗਿਆ। ਜੇ ਸਾਨੂੰ ਪਤਾ ਹੋਊਗਾ ਨਾ ਇਤਿਹਾਸ ਦਾ, ਤਾਂ ਅਸੀਂ ਬਹੁਤ ਸਿਆਣੇ ਆ।